ਵਾਹਿਗੁਰੂ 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 ਵਾਹਿਗੁਰੂ। ਧੰਨ ਗੁਰੂ ਤੇਗ ਬਹਾਦਰ ਸਾਹਿਬ, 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 ਧੰਨ ਗੁਰੂ ਤੇਗ ਬਹਾਦਰ ਸਾਹਿਬ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ। ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਕੀਨੋ ਬੜੋ ਕਰੂੰ ਮੈਂ ਸਾਕਾ, ਕੀਨੋ ਬੜੋ ਕਰੂੰ ਮੈਂ ਸਾਕਾ। ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਤਿਲਕ ਜੰਜੂ ਰਾਖਾ ਪ੍ਰਭ ਤਾ ਕਾ। ਸਾਧਨ ਹੇਤੇ ਦੀਨ ਕਰੀ ਸੀਸ ਦਿਆ ਪਰ ਸਿਰ ਨਾ ਉਚਰੀ। ਸਾਧਨ ਹੇਤੇ ਦੀਨ ਕਰੀ ਸੀਸ ਦਿਆ ਪਰ ਸਿਰ ਨਾ ਉਚਰੀ। ਧਰਮ ਹੇਤ ਸਾਕਾ ਜਿਨ ਕੀਆ ਸੀਸ ਦਿਆ ਪਰ ਸਿਰ ਨ ਦੀਆ। ਧਰਮ ਹੇਤ ਸਾਕਾ ਜਿਨ ਕੀਆ ਸੀਸ ਦਿਆ ਪਰ ਸਿਰ ਨ ਦੀਆ। ਕੀਨੋ ਬੜੋ ਕਰੂੰ ਮੈਂ ਸਾਕਾ, ਕੀਨੋ ਬੜੋ ਕਰੂੰ ਮੈਂ ਸਾਕਾ। ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਤਿਲਕ ਜੰਜੂ ਰਾਖਾ ਪ੍ਰਭ ਤਾ ਕਾ।
ਨਾਨਕ ਚੇਤਕ ਕੀਏ ਕੁਕਾਜਾ, ਪ੍ਰਭ ਲੋਗਨ ਕੇ ਆਵਤ ਲਾਜਾ। ਨਾਨਕ ਚੇਤਕ ਕੀਏ ਕੁਕਾਜਾ, ਪ੍ਰਭ ਲੋਗਨ ਕੇ ਆਵਤ ਲਾਜਾ। ਕੀਨੋ ਬੜੋ ਕਲੂ ਮੈਂ ਸਾਕਾ, ਕੀਨੋ ਬੜੋ ਕਲੂ ਮੈਂ ਸਾਕਾ। ਤਿਲਕ ਜੂ ਰਾਖੋ ਪ੍ਰਭ ਨਾਕਾ, ਤਿਲਕ ਜੂ ਰਾਖੋ ਪ੍ਰਭ ਨਾਕਾ। ਕੀਕਰ ਕੋਰ ਦਲੀਪ ਸੀਰੇ ਪ੍ਰਭ ਪੁਰ ਕੀਆ ਬਿਆਨ। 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 ਤੇਗ ਬਹਾਦਰ ਸਿੰਘ ਕਿਰਿਆ ਕਰੀ ਨ ਕਿਨਹੂ ਆਨ। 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 ਕੀਨੋ ਬੜੋ ਕਲੂ ਮੈਂ ਸਾਕਾ, ਕੀਨੋ ਬੜੋ ਕਲੂ ਮੈਂ ਸਾਕਾ। ਤਿਲਕ ਜੂ ਰਾਖੋ ਪ੍ਰਭ ਨਾਕਾ, ਤਿਲਕ ਜੂ ਰਾਖੋ ਪ੍ਰਭ ਨਾਕਾ, ਤਿਲਕ ਜੂ ਰਾਖੋ ਪ੍ਰਭ ਨਾਕਾ, ਤਿਲਕ ਜੂ ਰਾਖੋ ਪ੍ਰਭ ਨਾਕਾ। ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸੋਖ। ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸੋਖ। ਹੈ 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 ਸਭ ਜਗ ਭਇਓ ਜੈ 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 ਸੁਰਲੋਕ। ਹੈ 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 ਸਭ ਜਗ ਭਇਓ ਜੈ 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 ਸੁਰਲੋਕ। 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 ਕੀਨੋ ਬੜੋ ਕਲੂ ਮੈਂ ਸਾਕਾ, ਕੀਨੋ ਬੜੋ ਕਲੂ ਮੈਂ ਤਿਲਕ ਦੂਰਾ ਤਿਲਕ ਦੂਰਾ ਤਿਲਕ ਦੂਰਾ ਤਿਲਕ ਦੂਰਾ ਕੀਨੋ ਬੜੋ ਬਲੋ ਕੀਨੋ ਬੜੋ ਬਲੋ ਤਿਲਕ ਦੂਰਾ ਤਿਲਕ ਦੂਰਾ ਤਿਲਕ ਦੂਰਾ ਤਿਲਕ ਦੂਰਾ
ਗੋਬਿੰਦ ਕੇ ਗੁਣ ਗਾਵੋ ਸਾਧੂ ਗੋਬਿੰਦ ਕੇ ਗੁਣ ਗਾਵੋ। ਗੋਬਿੰਦ ਕੇ ਗੁਣ ਗਾਵੋ ਸਾਧੂ ਗੋਬਿੰਦ ਕੇ ਗੁਣ ਗਾਵੋ। ਗੋਬਿੰਦ ਕੇ ਗੁਣ ਗਾਵੋ ਸਾਧੂ ਗੋਬਿੰਦ ਕੇ ਗੁਣ ਗਾਵੋ।
ਤੇਗ ਬਹਾਦਰ ਜੀ ਨੂੰ ਪਤਾ ਲੱਗੀ ਤਾਂ ਉਹਨਾਂ ਨੂੰ ਬੜਾ ਦੁੱਖ ਹੋਇਆ। ਉਹ ਭੋਰਾ ਸਾਹਿਬ ਵਿੱਚ ਆ ਕੇ ਰਹਿਣ ਲੱਗੇ, ਜਿੱਥੇ ਉਹ ਸੇਵਾ ਸਿਮਰਨ ਤੇ ਕੀਰਤਨ ਕਰਦੇ ਸਨ। ਉਹਨਾਂ ਨੂੰ ਲੋਕੀ ਵੈਰਾਗੀ ਵੀ ਕਹਿੰਦੇ ਸਨ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਦੇ ਵੀ ਸ੍ਰੀ ਗੁਰੂ ਨੌਵੇਂ ਪਾਤਸ਼ਾਹ ਮਹਾਰਾਜ ਜੀ ਦੇ ਸੀਨ ਸਰੂਪ ਲੱਗੇ ਹੋਏ ਨੇ, ਉਸੇ ਤਰ੍ਹਾਂ ਹੀ ਛੋਟੇ ਛੋਟੇ ਬੱਚੇ ਆਪ ਜੀ ਨੂੰ ਸਰਵਣ ਕਰਾ ਰਹੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਕੀ ਫਤਿਹ।
ਇੱਕ ਅਪ੍ਰੈਲ ਸੋਲਾਂ ਸੌ ਇੱਕੀ ਐਤਵਾਰ ਦੇ ਪਵਿੱਤਰ ਦਿਨ ਅੰਮ੍ਰਿਤਸਰ ਦੀ ਧਰਤੀ ਗੁਰਦੁਆਰਾ ਗੁਰੂ ਕੇ ਮਹਿਲ ਤੇ ਰੂਹਾਨੀ ਰੌਸ਼ਨੀ ਦੀ ਅਨੋਖੀ ਕਿਰਨ ਉਤਰੀ। ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਅਤੇ ਮਾਤਾ ਨਾਨਕੀ ਜੀ ਦੇ ਘਰ ਜਨਮ ਹੋਇਆ ਧੀਰਜ, ਵੈਰਾਗ ਅਤੇ ਨਿਮਰਤਾ ਦੇ ਪ੍ਰਤੀਕ ਗੁਰੂ ਤੇਗ ਬਹਾਦਰ ਜੀ ਦਾ। ਆਪ ਜੀ ਛੇਵੇਂ ਪਾਤਸ਼ਾਹ ਦੇ ਸਭ ਤੋਂ ਛੋਟੇ ਅਤੇ ਪੰਜਵੇਂ ਪੁੱਤਰ ਸਨ। ਬਚਪਨ ਤੋਂ ਹੀ ਗੰਭੀਰ ਸੁਭਾਅ, ਨਿਰਭੈ ਚਿੱਤ ਅਤੇ ਸੰਤ ਸਰੂਪ। ਅੱਖਾਂ ਹਮੇਸ਼ਾ ਨੀਵੀਆਂ, ਮਨ ਹਮੇਸ਼ਾ ਉੱਚਾ। ਜਿਸ ਦੇ ਸਾਹਮਣੇ ਸਾਡੇ ਅੰਦਰਲੇ ਸਾਰੇ ਔਗੁਣ ਦਿਸਣ, ਉਸ ਦੇ ਅੱਗੇ ਕਦੇ ਨੇਤਰ ਨਹੀਂ ਝੁਕੇ ਜਾ ਸਕਦੇ। ਇਹੀ ਆਪ ਜੀ ਦਾ ਜੀਵਨ ਸਿਧਾਂਤ ਸੀ। ਛੇਵੇਂ ਪਾਤਸ਼ਾਹ ਜੀ ਦੀ ਦੇਖਭਾਲ ਹੇਠ ਆਪ ਜੀ ਨੇ ਸ਼ਸਤਰ ਵਿੱਦਿਆ, ਧਾਰਮਿਕ ਗਿਆਨ ਅਤੇ ਰਾਜਨੀਤਿਕ ਸਿਆਣਪ ਵੀ ਸਿੱਖੀ। ਬਚਪਨ ਤੋਂ ਹੀ ਸੰਤ ਯੋਧਾ ਦੇ ਗੁਣਾਂ ਵਿੱਚ ਮਾਹਰ ਹੋ ਕੇ ਆਪ ਜੀ ਨੇ ਅੱਗੇ ਚੱਲ ਕੇ ਮਨੁੱਖਤਾ ਲਈ ਸੀਸ ਤੱਕ ਵਾਰ ਕੇ ਸਦੀਵੀ ਮਿਸਾਲ ਕਾਇਮ ਕੀਤੀ ਅਤੇ ਪੂਰੇ ਸੰਸਾਰ ਵਿੱਚ ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ ਅਖਵਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਪ੍ਰੇਮ ਤੇ ਸਤਿਕਾਰ ਦੇ ਨਾਲ ਇਹ ਇਤਿਹਾਸ ਸੁਣਾ ਰਹੇ ਨੇ ਬੱਚੇ ਛੋਟੇ ਛੋਟੇ।
ਸਾਹਿਬ ਜੀ ਨੇ ਆਪਣੇ ਸਿਖਾਇਆ ਕਿ ਧਰਮ ਅਤੇ ਆਜ਼ਾਦੀ ਦੀ ਰੱਖਿਆ ਦੇ ਲਈ ਆਪਣਾ ਸੀਸ ਵੀ ਵਾਰਿਆ ਜਾ ਸਕਦਾ ਹੈ।
ਬੜੀ ਕਿਰਪਾ ਵਾਹਿਗੁਰੂ ਦੀ।
ਚਾਂਦਨੀ ਚੌਕ ਵਿੱਚ ਕਾਤਲਾਂ ਦੀ ਤਲਵਾਰ ਦੇ ਸਾਹਮਣੇ ਨਾ ਡਰੇ ਨਾ ਝੁਕੇ, ਸੱਚ ਦੇ ਅਡਿੱਗ ਰਹਿਣ ਵਾਲਾ ਹੀ ਸੱਚਾ ਧਰਮ ਯੋਧਾ ਹੈ। ਗੁਰੂ ਸਾਹਿਬਾਨ ਦਾ ਧਰਮ ਦੀ ਆਜ਼ਾਦੀ ਲਈ ਦਿੱਤਾ ਬਲੀਦਾਨ ਸਦੀਵੀ ਅਮਰ ਹੈ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਤੇਗ ਬਹਾਦਰ ਜੀ ਦਾ। ਆਪ ਜੀ ਛੇਵੇਂ ਪਾਤਸ਼ਾਹ ਦੇ ਪੰਜਵੇਂ ਅਤੇ ਸਭ ਤੋਂ ਛੋਟੇ ਪੁੱਤਰ ਸਨ। ਬਚਪਨ ਸੇ ਹੀ ਗੰਭੀਰ ਸੁਭਾਅ, ਨਿਰਭੈ।
ਆਪ ਜੀ ਨੂੰ ਹੋਰ ਵੀ ਬਹੁਤ ਸੋਹਣੇ ਮਹਾਰਾਜ ਜੀਆਂ ਦੇ ਦਰਸ਼ਨ ਕਰਾਉਂਦੇ ਹਾਂ। ਬਹੁਤ ਹੀ ਵਧੀਆ ਜੰਗਾਂ ਯੁੱਧਾਂ ਵਾਲੇ ਸੀਨ ਲੱਗੇ ਹੋਏ ਨੇ, ਆਪ ਗੁਰਸੰਗਤਾਂ ਦਰਸ਼ਨ ਕਰ ਸਕਦੇ ਹੋ। ਸਾਹਿਬ ਗੁਰੂ ਜੀ ਨਾਨਕ ਪਾਤਸ਼ਾਹ ਜੀ ਵਾਹਿਗੁਰੂ।
ਗੁਰੂ ਤੇਗ ਬਹਾਦਰ ਸਾਹਿਬ ਜੀ ਭੋਰਾ ਸਾਹਿਬ ਵਿੱਚ ਛੱਬੀ ਸਾਲ ਸਮਾਧੀ ਵਿੱਚ ਰਹੇ। ਭੋਰਾ ਸਾਹਿਬ ਵਿੱਚ ਬਹੁਤ ਹਨੇਰਾ ਹੁੰਦਾ ਸੀ। ਹਨੇਰੇ ਵਿੱਚ ਵੀ ਇੱਕ ਰੋਸ਼ਨੀ ਸੀ, ਸਿਮਰਨ ਦੀ ਤੇ ਸ਼ਾਂਤੀ ਦੀ। ਭੋਰਾ ਸਾਹਿਬ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਇਕਾਂਤ ਵਿੱਚ ਬੈਠ ਕੇ ਵਾਹਿਗੁਰੂ ਨਾਲ ਜੋੜ ਬਣਾਇਆ। ਭੋਰਾ ਸਾਹਿਬ ਸਾਨੂੰ ਇਹ ਵੀ ਸਿਖਾਉਂਦਾ ਹੈ ਕਿ ਚੁੱਪੀ ਵੀ ਇੱਕ ਅਰਦਾਸ ਹੈ, ਜਿਸ ਨਾਲ ਦਿਲ ਵਾਹਿਗੁਰੂ ਨਾਲ ਗੱਲ ਕਰਦਾ ਹੈ। ਇਸ ਦੌਰਾਨ ਗੁਰੂ ਤੇਗ ਬਹਾਦਰ ਸਾਹਿਬ ਜੀ ਕਿਸੇ ਨਾਲ ਵੀ ਨਹੀਂ ਮਿਲਦੇ। ਮਾਤਾ ਗੁਜਰੀ ਜੀ ਭੋਰਾ ਸਾਹਿਬ ਦੇ ਬਾਹਰ ਬੈਠੇ ਹੁੰਦੇ ਸੀ ਤੇ ਗੁਰੂ ਤੇਗ ਬਹਾਦਰ ਜੀ ਨੇ ਲੰਗਰ ਦੀ ਸੇਵਾ ਬਾਹਰ ਤੋਂ ਹੀ ਕਰਦੇ ਹੁੰਦੇ ਸੀ। ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਭੋਰਾ ਸਾਹਿਬ ਦੇ ਅੰਦਰ ਭਗਤੀ ਕੀਤੀ ਤੇ ਮਾਤਾ ਗੁਜਰੀ ਜੀ ਨੇ ਭੋਰਾ ਸਾਹਿਬ ਦੇ ਬਾਹਰ। ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਾਰੀਆਂ ਗੁਰਸੰਗਤਾਂ ਸਰਵਣ ਕਰ ਰਹੇ ਹੋ ਕਿ ਛੋਟੇ ਛੋਟੇ ਬੱਚੇ ਸਕੂਲਾਂ ਤੋਂ ਬਹੁਤ ਹੀ ਪ੍ਰੇਮ ਤੇ ਸਤਿਕਾਰ ਦੇ ਨਾਲ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਸ਼ਹਾਦਤ ਨੂੰ ਇਹ ਜੋ ਆਪ ਜੀ ਨੂੰ ਇਤਿਹਾਸ ਸੁਣਾ ਰਹੇ ਨੇ ਸਾਢੇ ਤਿੰਨ ਸੌ ਸਾਲਾ, ਆਪ ਸੰਗਤਾਂ ਕੋ ਸਰਵਣ ਕਰੋ।
ਭਗਵਾਨਾਂ ਨੇ ਸ਼੍ਰੀ ਗੁਰੂ ਨਾਨਕ ਦੇਵ ਜੀ ਤੋਂ ਬਹੁਤ ਪ੍ਰਭਾਵਿਤ ਸਨ। ਇੱਕ ਦਿਨ ਸ਼ਿਕਾਰ ਦੇ ਦੌਰਾਨ ਉਹਨਾਂ ਦਾ ਜਹਾਜ਼ ਤੂਫਾਨ ਵਿੱਚ ਫਸ ਗਿਆ। ਉਸ ਵੇਲੇ ਉਹਨਾਂ ਨੇ ਅਰਦਾਸ ਕੀਤੀ, ਹੇ ਵਾਹਿਗੁਰੂ ਜੀ, ਤੂੰ ਮੇਰੀ ਜਾਨ ਬਖਸ਼ੀ, ਮੈਂ ਪੰਜ ਸੌ ਸੋਨੇ ਦੀਆਂ ਮੋਹਰਾਂ ਗੁਰੂ ਜੀ ਨੂੰ ਵੇ- ਭੇਟ ਕਰਾਂਗਾ। ਵਾਹਿਗੁਰੂ ਜੀ ਦੀ ਕਿਰਪਾ ਨਾਲ ਉਹ ਬਚ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਜੀ ਕੀ ਫਤਿਹ।
ਗੁਰੂ ਲਾਧੋ ਰੇ, ਗੁਰੂ ਲਾਧੋ ਰੇ, ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ। ਵਾਹਿਗੁਰੂ ਵਾਹਿਗੁਰੂ ਜੀ ਖਾਲਸਾ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਅੱਠਵੇਂ ਗੁਰੂ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੇ ਜੋਤੀ ਜੋਤ ਸਮਾਉਣ ਵੇਲੇ ਕਿਹਾ ਕਿ ਅਗਲਾ ਗੁਰੂ ਬਾਬਾ ਬਕਾਲੇ, ਜਦੋਂ ਮੱਖਣ ਸ਼ਾਹ ਲੁਬਾਣੇ ਨੇ ਆਪਣੀ ਅਰਦਾਸ ਪੂਰੀ ਹੋਣ ਤੇ ਬਾਬਾ ਬਕਾਲੇ ਪਹੁੰਚਿਆ ਤਾਂ ਉੱਥੇ ਕਈ ਪਖੰਡੀ ਬਾਈ ਮੰਜੀਆਂ ਲਗਾ ਕੇ ਗੁਰੂ ਬਣ ਕੇ ਬੈਠੇ ਸਨ। ਤਾਂ ਮੱਖਣ ਸ਼ਾਹ ਲੁਬਾਣੇ ਨੇ ਪੰਜ ਪੰਜ ਮੋਹਰਾਂ ਮੱਥਾ ਟੇਕ ਕੇ ਅਸਲੀ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਲੱਭ ਕੇ ਕੋਠੇ ਚੜ੍ਹ ਕੇ ਗੁਰੂ ਲਾਧੋ ਰੇ ਕਹਿ ਕੇ ਸਭ ਨੂੰ ਨੌਵੇਂ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਦਰਸ਼ਨ ਕਰਵਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਪਿਆਰ ਤੇ ਸਤਿਕਾਰ ਦੇ ਨਾਲ, ਬੜੀ ਨਿਮਰਤਾ ਦੇ ਨਾਲ ਆਪ ਜੀ ਨੂੰ ਬੱਚੇ ਇਹ ਸਰਵਣ ਕਰਾ ਰਹੇ ਨੇ। ਆਪ ਗੁਰਸੰਗਤਾਂ ਬੜੇ ਪ੍ਰੇਮ ਤੇ ਸਤਿਕਾਰ ਦੇ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਭਾਈ ਮੱਖਣ ਸ਼ਾਹ ਲੁਬਾਣਾ ਜੀ ਜਦ ਸਾਰਿਆਂ ਕੋਲ ਜਾ ਕੇ ਵੀ ਉਹਨਾਂ ਨੂੰ ਸੱਚੇ ਗੁਰੂ ਦੇ ਦਰਸ਼ਨ ਨਹੀਂ ਹੋਏ, ਤਦ ਉਹਨਾਂ ਨੇ ਕਿਸੇ ਤੋਂ ਪੁੱਛਿਆ ਕਿ ਇੱਥੇ ਹੋਰ ਵੀ ਕੋਈ ਗੁਰੂ ਹੈ, ਪਰ ਉਹ ਕਿਸੇ ਤੋਂ ਮਿਲਦੇ ਨਹੀਂ ਹੈ। ਭਾਈ ਸਾਹਿਬ ਜੀ ਨੇ ਸੋਚਿਆ ਕਿ ਇੱਕ ਵਾਰ ਚੱਲ ਕੇ ਉਹਨਾਂ ਨੂੰ ਵੀ ਮਿਲਦੇ ਹਾਂ। ਭਾਈ ਮੱਖਣ ਸ਼ਾਹ ਲੁਬਾਣਾ ਜੀ ਜਦ ਭੋਰਾ ਸਾਹਿਬ ਪਹੁੰਚੇ ਤੇ ਗੁਰੂ ਸਾਹਿਬ ਜੀ ਦੇ ਦਰਸ਼ਨਾਂ ਦੀ ਤਾਂਘ ਪ੍ਰਗਟ ਕੀਤੀ ਤੇ ਮਾਤਾ ਗੁਜਰੀ ਜੀ ਦੇ ਸੁਨੇਹੇ ਤੇ ਗੁਰੂ ਸਾਹਿਬ ਜੀ ਨੇ ਉਹਨਾਂ ਨੂੰ ਅੰਦਰ ਬੁਲਾ ਲਿਆ। ਉਦੋਂ ਭਾਈ ਸਾਹਿਬ ਜੀ ਦੋ ਮੋਹਰਾਂ ਦਰਸ਼ਨੀ ਭੇਟ ਕਰ ਰਹੇ ਸੀ। ਉਦੋਂ ਹੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਕਿਹਾ ਕਿ ਪੰਜ ਸੌ ਸੋਨੇ ਦੀਆਂ ਮੋਹਰਾਂ ਕਹਿ ਕੇ ਤੂੰ ਦੋ ਸੌ ਦੋ ਸੋਨੇ ਦੀਆਂ ਮੋਹਰਾਂ ਭੇਟ ਕਰ ਰਿਹਾ ਹੈ। ਤੇਰੇ ਜਹਾਜ਼ ਨੂੰ ਪਾਰ ਲਗਾਉਂਦੇ ਸਾਡੇ ਮੋਢਿਆਂ ਤੇ ਹਲੇ ਤੱਕ ਨਿਸ਼ਾਨ ਹੈ। ਇਹ ਵੇਖ ਕੇ ਭਾਈ ਸਾਹਿਬ ਜੀ ਦੀਆਂ ਅੱਖਾਂ ਵਿਰਾਗ ਨਾਲ ਭਰ ਗਈਆਂ ਤੇ ਉਹਨਾਂ ਦੇ ਚਿਹਰੇ ਤੇ ਖੁਸ਼ੀ ਤੇ ਚਮਕ ਆ ਗਈ। ਉਹਨਾਂ ਨੂੰ ਪਤਾ ਲੱਗ ਗਿਆ ਸੀ ਕਿ ਉਹਨਾਂ ਨੂੰ ਉਹਨਾਂ ਦਾ ਸੱਚਾ ਗੁਰੂ ਮਿਲ ਗਿਆ ਹੈ। ਫਿਰ ਉਹ ਕੋਠੇ ਤੇ ਚੜ੍ਹ ਕੇ ਕਹਿਣ ਲੱਗੇ, ਗੁਰੂ ਲਾਧੋ ਰੇ, ਗੁਰੂ ਲਾਧੋ ਰੇ, ਵਾਹਿਗੁਰੂ ਜੀ ਦਾ ਖਾਲਸਾ,
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਹ ਆਪ ਜੀ ਨੇ ਸਰਵਣ ਕੀਤਾ ਗੁਰੂ ਲਾਧੋ ਰੇ, ਬਹੁਤ ਹੀ ਪ੍ਰੇਮ ਸਤਿਕਾਰ ਦੇ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਜੀ ਕੀ ਫਤਿਹ।
ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਗੁਰਗੱਦੀ ਸੰਭਾਲਣ ਤੋਂ ਬਾਅਦ ਸਿੱਖ ਧਰਮ ਦੇ ਪ੍ਰਚਾਰ ਲਈ ਬਹੁਤ ਯਾਤਰਾਵਾਂ ਕੀਤੀਆਂ। ਉਹਨਾਂ ਦਾ ਉਦੇਸ਼ ਸੀ ਸਭ ਵਿੱਚ ਇੱਕ ਨੂੰ ਪਛਾਣਨਾ ਤੇ ਮਨੁੱਖਤਾ ਨੂੰ ਧਰਮ, ਨਿਆਂ ਤੇ ਸੱਚਾਈ ਦੇ ਰਾਹ ਤੇ ਲਿਆਉਣਾ। ਗੁਰੂ ਜੀ ਨੇ ਮਾਲਵੇ ਦੇ ਪਿੰਡਾਂ ਵਿੱਚ ਜਾ ਕੇ ਲੋਕਾਂ ਨੂੰ ਨਾਮ ਸਿਮਰਨ ਤੇ ਏਕਤਾ ਦਾ ਸੰਦੇਸ਼ ਦਿੱਤਾ। ਬੰਗਾਲ, ਬਿਹਾਰ ਤੇ ਓਡੀਸ਼ਾ ਤੱਕ ਗੁਰੂ ਜੀ ਨੇ ਨਦੀ ਦੇ ਕਿਨਾਰੇ ਕਈ ਥਾਵਾਂ ਤੇ ਪ੍ਰਚਾਰ ਕੀਤਾ। ਅਸਾਮ ਵਿੱਚ ਰਾਜਾ ਰਾਮ ਸਿੰਘ ਦੀ ਸੈਨਿਕ ਤਕਰਾਰ ਸਮੇਂ ਗੁਰੂ ਜੀ ਨੇ ਸ਼ਾਂਤੀ ਦਾ ਸੰਦੇਸ਼ ਦਿੱਤਾ। ਪੰਜਾਬ ਵਾਪਸੀ ਇੱਥੇ ਆਪ ਜੀ ਨੇ ਇੱਕ ਨਵੀਂ ਵਸੇਬਾ ਸਥਾਪਿਤ ਕੀਤੀ, ਜੋ ਬਾਅਦ ਵਿੱਚ ਸ੍ਰੀ ਅਨੰਦਪੁਰ ਸਾਹਿਬ ਦੇ ਨਾਮ ਨਾਲ ਪ੍ਰਸਿੱਧ ਹੋਈ।
ਉੱਥੇ ਹੀ ਸੋਲਾਂ ਸੌ ਛਿਆਹਠ ਈਸਵੀ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਹੋਇਆ। ਉਸ ਸਮੇਂ ਦੌਰਾਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਬੰਗਾਲ ਤੇ ਅਸਾਮ ਖੇਤਰਾਂ ਵਿੱਚ ਪ੍ਰਚਾਰ ਤੇ ਸੇਵਾ ਕਰ ਰਹੇ ਸਨ। ਜਦੋਂ ਇਹ ਖੁਸ਼ਖਬਰੀ ਮਿਲੀ ਤਾਂ ਗੁਰੂ ਜੀ ਨੇ ਅਰਦਾਸ ਕੀਤੀ ਕਿ ਇਹ ਬਾਲਕ ਧਰਮ ਦੀ ਰਾਖੀ ਤੇ ਖਾਲਸੇ ਦੀ ਸਥਾਪਨਾ ਲਈ ਜਨਮ ਲੈ ਰਿਹਾ ਹੈ। ਬਾਲ ਗੋਬਿੰਦ ਰਾਏ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਬਾਲ ਅਵਸਥਾ ਵਿੱਚ ਹੀ ਧਾਰਮਿਕ ਤੇ ਬੀਰ ਰਸ ਵਾਲੇ ਗੁਣ ਪ੍ਰਗਟ ਕੀਤੇ। ਉਹਨਾਂ ਦਾ ਬਚਪਨ ਹੀ ਗੁਰਮਤਿ, ਕਵਿਤਾ ਤੇ ਸ਼ਸਤਰ ਵਿੱਦਿਆ ਨਾਲ ਭਰਪੂਰ ਸੀ। ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਧਰਮ ਦੀ ਰਾਖੀ ਲਈ ਜਿੰਦ ਦਿੱਤੀ ਤੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਉਸ ਧਰਮ ਨੂੰ ਤਲਵਾਰ ਨਾਲ ਜੀਵਤ ਰੱਖਿਆ। ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਆਪ ਜੀ ਦੇਖ ਸਕਦੇ ਹੋ, ਬੜੇ ਪ੍ਰੇਮ ਤੇ ਸਤਿਕਾਰ ਦੇ ਨਾਲ, ਬਹੁਤ ਹੀ ਸੁੰਦਰ ਢੰਗ ਦੇ ਨਾਲ ਛੋਟੇ ਛੋਟੇ ਬੱਚੇ
ਬਹਾਦਰ ਜੀ ਦੇ ਉਹਨਾਂ ਦੇ ਸੀ, ਪਰ ਗੁਰੂ ਜੀ ਸਾਡੀ ਗੁਰੂ ਜੀ ਦੇ ਚਰਨਾਂ ਵਿੱਚ ਡਿੱਗ ਕੇ ਪੰਡਤ ਬੋਲੇ, ਸੱਚੇ ਪਾਤਸ਼ਾਹ, ਸਾਡਾ ਇੱਕੋ ਜੁਰਮ ਹੈ, ਅਸੀਂ ਸੱਚ ਦੇ ਨਾਲ ਖੜੇ ਹਾਂ।
ਛੋਟੇ ਛੋਟੇ ਬੱਚੇ ਇਤਿਹਾਸ ਸੁਣਾ ਰਹੇ।
ਗੁਰੂ ਜੀ ਦਾ ਜਵਾਬ ਇੱਕ ਸ਼ਬਦ ਨਹੀਂ, ਇੱਕ ਹੌਸਲਾ ਸੀ ਸੀ ਘਬਰਾਓ ਨਾ, ਮੈਂ ਹਾਂ। ਉਹਨਾਂ ਦੀ ਫਰਿਆਦ ਸੁਣ ਕੇ ਗੁਰੂ ਜੀ ਦਾ ਹਿਰਦਾ ਪਿਘਲ ਗਿਆ ਤੇ ਦੁਨੀਆ ਨੂੰ ਦੱਸ ਦਿੱਤਾ ਕਿ ਧਰਮ ਦੀ ਰੱਖਿਆ ਹਰ ਇਨਸਾਨ ਦਾ ਅਧਿਕਾਰ ਹੈ। ਜ਼ੁਲਮ ਚੋਟੀ ਤੇ ਸੀ, ਪਰ ਗੁਰੂ ਤੇਗ ਬਹਾਦਰ ਜੀ ਨੇ ਆਪਣਾ ਸਿਰ ਕੁਰਬਾਨ ਕਰਨਾ ਹੀ ਚੁਣਿਆ, ਪਰ ਕਸ਼ਮੀਰੀਆਂ ਦਾ ਵਿਸ਼ਵਾਸ ਨਹੀਂ ਟੁੱਟਣ ਦਿੱਤਾ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਪ੍ਰੇਮ ਪਿਆਰ ਦੇ ਨਾਲ ਬੱਚੇ ਬਹੁਤ ਹੀ ਸੁੰਦਰ ਇਤਿਹਾਸ ਸੁਣਾ ਰਹੇ ਨੇ ਸਾਢੇ ਤਿੰਨ ਸੌ ਸਾਲਾਂ ਨੂੰ ਸਮਰਪਿਤ।
ਖਾਲਸਾ, ਵਾਹਿਗੁਰੂ ਭਾਈ ਮਤੀ ਦਾਸ ਜੀ ਨੂੰ ਆਖਿਆ ਗਿਆ ਸੀ ਕਿ ਇਸਲਾਮ ਕਬੂਲ ਕਰ ਲਵੋ, ਨਹੀਂ ਤਾਂ ਸਜ਼ਾ ਮਿਲੇਗੀ।
ਗੁਰੂ ਜੀ ਕੀ ਫਤਿਹ।
ਉਹਨਾਂ ਨੇ ਸਾਫ਼ ਇਨਕਾਰ ਕਰਕੇ ਕਿਹਾ ਕਿ ਮੈਂ ਆਪਣਾ ਧਰਮ ਨਹੀਂ ਛੱਡਾਂਗਾ, ਜੋ ਕਰਨਾ ਹੈ ਕਰ ਲਵੋ। ਇਸ ਤੋਂ ਬਾਅਦ ਮੁਗਲ ਦਰਬਾਰ ਤੋਂ ਹੁਕਮ ਦਿੱਤਾ ਗਿਆ ਕਿ ਭਾਈ ਮਤੀ ਦਾਸ ਜੀ ਨੂੰ ਜ਼ਿੰਦਾ ਆਰੇ ਨਾਲ ਚੀਰਿਆ ਜਾਵੇ। ਭਾਈ ਮਤੀ ਦਾਸ ਜੀ ਨੂੰ ਪੁੱਛਿਆ ਗਿਆ ਕਿ ਕੋਈ ਆਖਰੀ ਇੱਛਾ, ਤਾਂ ਉਹਨਾਂ ਨੇ ਕਿਹਾ ਕਿ ਜਦੋਂ ਮੈਨੂੰ ਸ਼ਹੀਦ ਕੀਤਾ ਜਾਵੇ ਤਾਂ ਮੇਰਾ ਮੂੰਹ ਮੇਰੇ ਗੁਰੂ ਵੱਲ ਹੋਵੇ। ਉਹਨਾਂ ਨੂੰ ਖੰਭੇ ਨਾਲ ਬੰਨ੍ਹ ਕੇ ਮੋਢਿਆਂ ਤੋਂ ਲੈ ਕੇ ਤਲਵਿਆਂ ਤੱਕ ਗਰਮ ਆਰੇ ਨਾਲ ਚੀਰਿਆ ਗਿਆ। ਸਾਰੀ ਪੀੜਤਾ ਦੇ ਬਾਵਜੂਦ ਭਾਈ ਮਤੀ ਦਾਸ ਜੀ ਸਿਮਰਨ ਕਰਦੇ ਰਹੇ। ਆਰੇ ਨੇ ਸਰੀਰ ਦੋ ਹਿੱਸਿਆਂ 'ਚ ਤਾਂ ਵੰਡ ਦਿੱਤਾ, ਪਰ ਈਮਾਨ ਨਹੀਂ ਟੁੱਟਿਆ ਅਤੇ ਧਰਮ ਲਈ ਸ਼ਹਾਦਤ ਪਾ ਕੇ ਸ਼ਹੀਦ ਹੋ ਗਏ। ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਭਾਈ ਸਤੀ ਦਾਸ ਜੀ ਨੂੰ ਵੀ ਮੁਗਲਾਂ ਨੇ ਕਿਹਾ ਸੀ ਕਿ ਧਰਮ ਛੱਡ ਕੇ ਇਸਲਾਮ ਕਬੂਲ ਕਰ ਲਵੋ। ਉਹਨਾਂ ਨੇ ਡਟ ਕੇ ਕਿਹਾ, ਮੇਰਾ ਧਰਮ ਮੇਰੇ ਸਾਹ ਨਾਲ ਵੀ ਨਹੀਂ ਛੁੱਟੇਗਾ। ਇਸ ਤੋਂ ਬਾਅਦ ਹੁਕਮ ਹੋਇਆ ਕਿ ਭਾਈ ਸਤੀ ਦਾਸ ਜੀ ਨੂੰ ਵੀ ਰੂੰ ਵਿੱਚ ਲਪੇਟ ਕੇ ਜਿੰਦਾ ਅੱਗ ਨਾਲ ਸਾੜਿਆ ਜਾਵੇ। ਉਹਨਾਂ ਨੇ ਵੀ ਗੁਰੂ ਵੱਲ ਮੂੰਹ ਹੋਣ ਦੀ ਆਖਰੀ ਇੱਛਾ ਪ੍ਰਗਟ ਕੀਤੀ। ਅੱਗ ਲਾਈ ਗਈ, ਰੂੰ ਨੇ ਤੁਰੰਤ ਅੰਗਾਰ ਬਣਾ ਦਿੱਤਾ, ਪਰ ਭਾਈ ਸਤੀ ਸਤੀ ਦਾਸ ਜੀ ਅਖੀਰ ਤੱਕ ਸਿਮਰਨ ਕਰਦੇ ਰਹੇ। ਸਰੀਰ ਭਸਮ ਹੋ ਗਿਆ, ਪਰ ਉਹਨਾਂ ਦੀ ਅਟਲ ਕੁਰਬਾਨੀ ਅੱਜ ਤੱਕ ਵੀ ਸਾਡੇ ਲਈ ਨਿਸ਼ਾਨੀ ਹੈ। ਵਾਹਿਗੁਰੂ ਜੀ ਕਾ ਵਾਹਿਗੁਰੂ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪ ਦੇਖ ਸਕਦੇ ਹੋ ਭਾਈ ਦਿਆਲਾ ਜੀ, ਭਾਈ ਮਤੀ ਦਾਸ, ਸਤੀ ਦਾਸ ਜੀ, ਬਹੁਤ ਹੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਸ ਵਿੱਚ ਗੁਰੂ ਤੇਗ ਬਹਾਦਰ ਜੀ ਨੂੰ ਵੀ ਡਰਾਵਾ ਦਿੱਤਾ ਗਿਆ ਸੀ ਕਿ ਜਿਵੇਂ ਤੁਹਾਡੇ ਪਹਿਲੇ ਤਿੰਨ ਸਿੰਘ ਸ਼ਹੀਦ ਹੋਏ ਹਨ, ਉੱਦਾਂ ਤੁਹਾਨੂੰ ਵੀ ਸ਼ਹੀਦ ਕੀਤ- ਕਰ ਦਿੱਤਾ ਜਾਏਗਾ। ਜੇ ਤੁਹਾਨੂੰ ਸ਼ਹੀਦੀ ਨਹੀਂ ਪ੍ਰਾਪਤ ਕਰਨੀ ਤੇ ਆਪਣਾ ਧਰਮ ਬਦਲ ਦੇਵੋ, ਤੁਸੀਂ ਇਸਲਾਮ ਵਿੱਚ ਆ ਜਾਵੋ। ਪਰ ਬਾਬਾ ਜੀ ਨੇ ਕਿਹਾ, ਨਹੀਂ, ਜਿਵੇਂ ਮੇਰੇ ਪਹਿਲੇ ਤਿੰਨ ਸਿੰਘ ਅਡੋਲ ਰਹੇ ਹਨ, ਉੱਦਾਂ ਮੈਂ ਵੀ ਅਡੋਲ ਰਵਾਂਗਾ, ਮੈਂ ਡੋਲਾਂਗਾ ਨਹੀਂ। ਫਿਰ ਬਾ- ਫਿਰ ਬਾਬਾ ਜੀ ਦਾ ਸੀਸ ਧੜ ਧੜ ਤੋਂ ਅਲੱਗ ਕਰ ਦਿੱਤਾ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਵਿਰਾਗਮਈ ਇਤਿਹਾਸ ਬੱਚੇ ਸੁਣਾ ਰਹੇ ਨੇ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਭਾਈ ਜੇਤਾ ਜੀ ਨੇ ਗੁਰੂ ਤੇਗ ਬਹਾਦਰ ਜੀ ਦਾ ਸੀਸ ਲੈ ਕੇ ਅਨੰਦਪੁਰ ਵੱਲ ਜਾ ਰਹੇ ਸਨ। ਭਾਈ ਜੇਤਾ ਜੀ ਨੇ ਚਾਂਦਨੀ ਚੌਕ ਵਿੱਚ ਸਭ ਦੀ ਨਜ਼ਰ ਤੋਂ ਬਚਦੇ ਗੁਰੂ ਤੇਗ ਬਹਾਦਰ ਜੀ ਦਾ ਸੀਸ ਚੁੱਕਿਆ, ਜਦ ਮੌਤ ਦਾ ਡਰ ਹਰ ਪਾਸੇ ਖੜਾ ਸੀ। ਸੀਸ ਨੂੰ ਕੰਬਲ ਵਿੱਚ ਲਪੇਟ ਕੇ ਉਹ ਬਿਲਕੁਲ ਚੁੱਪਚਾਪ ਦਿੱਲੀ ਤੋਂ ਬਾਹਰ ਨਿਕਲੇ। ਰਸਤਾ ਪਹਿਰਿਆਂ ਭਰਿਆ ਸੀ, ਪਰ ਭਾਈ ਜੇਤਾ ਜੀ ਨੇ ਪਰਵਾਹ ਕੀਤੇ ਬਿਨਾਂ ਹਰ ਨਾਕਾ ਪਾਰ ਕੀਤਾ। ਕਈ ਥਾਵਾਂ ਲੁਕਦਿਆਂ ਦਿਆਂ ਜੰਗਲਾਂ ਅਤੇ ਸੁੰਨਿਆਂ ਪਿੰਡਾਂ ਰਾਹੀਂ ਉਹ ਅੱਗੇ ਵਧਦੇ ਰਹੇ। ਸਾਰੀ ਯਾਤਰਾ ਦੌਰਾਨ ਉਹ ਸੀਸ ਨੂੰ ਆਪਣੇ ਸੀਨੇ ਨਾਲ ਲਾ ਕੇ ਰੱਖਦੇ, ਜਿਵੇਂ ਗੁਰੂ ਸਾਹਿਬ ਜੀ ਆਪ ਸਾਥ ਚੱਲ ਰਹੇ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਪਿਆਰ ਦੇ ਨਾਲ ਇਹ ਸਕੂਲ ਦੇ ਬੱਚੇ ਭਾਈ ਜੈਤਾ ਜੀ ਦਿੱਲੀ ਤੋਂ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸੀਸ ਲੈ ਕੇ ਜਦੋਂ ਜਾਂਦੇ ਹੋਏ, ਉਹਨਾਂ ਦੇ ਇਤਿਹਾਸ ਬਹੁਤ ਹੀ ਪਿਆਰ ਦੇ ਨਾਲ ਸੁਣਾ ਰਹੇ ਨੇ ਬੱਚੇ। ਆਪ ਸਾਰੀਆਂ ਗੁਰਸੰਗਤਾਂ ਦੇਖ ਸਕਦੇ ਹੋ ਜੋ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਸ਼ਹਾਦਤ ਨੂੰ ਸਾਢੇ ਤਿੰਨ ਸੌ ਸਾਲਾ ਹਰ ਜਗ੍ਹਾ ਜਗ੍ਹਾ, ਹਰ ਪਿੰਡ, ਹਰ ਸ਼ਹਿਰ ਦੇ ਵਿੱਚ ਗੁਰੂ ਜੀ ਪ੍ਰਤੀ ਪ੍ਰੇਮ ਪਿਆਰ ਦੇ ਨਾਲ ਦਿਨ ਮਨਾ ਰਹੇ ਨੇ। ਇਸੇ ਤਰ੍ਹਾਂ ਹੀ ਬਹੁਤ ਹੀ ਜੋ ਸਭ ਤੋਂ ਮੇਨ ਸਥਾਨ ਸ੍ਰੀ ਅਨੰਦਪੁਰ ਸਾਹਿਬ ਵਿਖੇ, ਉੱਥੇ ਵੀ ਇਸੇ ਤਰ੍ਹਾਂ ਹੀ ਗੁਰੂ ਜੀ ਦਾ ਜਸ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਸ਼ਹਾਦਤ ਤੇ ਪ੍ਰਣਾਮ ਕਰਦਾ ਹਾਂ। ਹੇ ਵਾਹਿਗੁਰੂ, ਆਪ ਕਿਰਪਾ ਕਰਨੀ, ਮਿਹਰ ਕਰਨੀ, ਆਪਣੇ ਸਿੱਖਾਂ ਤੇ ਮਿਹਰ ਭਰਿਆ ਹੱਥ ਰੱਖਣਾ, ਚੜ੍ਹਦੀ ਕਲਾ 'ਚ ਜੀਵਨ ਰੱਖਣਾ। ਸਤਿਗੁਰੂ ਆਪ ਜੀ ਨੇ ਇਸ ਸੰਸਾਰ ਨੂੰ ਸਿੱਖੀ ਦੀ ਦਾਤ ਬਖਸ਼ੀ, ਕੁਰਬਾਨੀਆਂ ਦਿੱਤੀਆਂ। ਧੰਨ ਹੋ ਆਪ, ਧੰਨ ਹੋ ਆਪ, ਧੰਨ ਸ੍ਰੀ ਗੁਰੂ ਤੇਗ ਬਹਾਦਰ, ਧੰਨ ਸ੍ਰੀ ਗੁਰੂ ਤੇਗ ਬਹਾਦਰ, ਧੰਨ ਸ੍ਰੀ ਗੁਰੂ ਤੇਗ ਬਹਾਦਰ।
ਕੋਈ ਕਰਾਮਾਤ ਦਿਖਾ ਬਾਬਾ।
ਸ੍ਰੀ ਤੇਗ ਬਹਾਦਰ ਮਹਾਰਾਜ ਜੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।